ਮੇਰੀ ਗੱਲ ਸੁਣ ਲਓ, ਪ੍ਰਾਹੁਣਾ ਲੱਗਾ ਵਾ ਆਉਣ ਤੇ ਜੇ ਕੋਈ ਗੱਲ ਉਹਦੇ ਸਾਹਮਣੇ ਹੋਈ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਮੰਮੀ, ਅਸੀਂ ਕਿਉਂ ਕਰਨੀ ਕੋਈ ਗੱਲ? ਤੁਸੀਂ ਕਰੋ, 100 ਵਾਰੀ ਕਰੋ, ਅਸੀਂ ਕਾਹਲੀ ਕਰਨੀ ਆ ਗੱਲ ਉਹਦੇ ਨਾਲ?
ਲੜਾਈ ਵਾਲੀ ਕੋਈ ਨਹੀਂ ਕਰਨੀ ਦੋਵਾਂ ਜਾਣੀਆਂ ਨੂੰ, ਉਹਨੂੰ ਵੀ ਸਮਝਾ ਦੀ ਸਿੰਮੀ ਨੂੰ।
ਨਾ ਨਾ, ਅਸੀਂ ਕਾਹਦੀ ਲੜਾਈ ਵਾਲੀ ਗੱਲ ਕਰਨੀ ਆ? ਮੈਂ ਤਾਂ ਸਮਝਾਂਗੀ ਉਹਨੂੰ, ਇੱਕ ਵਾਰੀ ਕੰਨਾਂ ਚੋਂ ਕੱਢ ਦਿਓ ਤੁਸੀਂ ਗੱਲ।
ਤੂੰ ਵੀ ਕਹਿ ਦੀ ਨਾ ਵੀ ਪ੍ਰਾਹੁਣੇ ਦੇ ਸਾਹਮਣੇ ਨਹੀਂ ਬੋਲਣਾ ਨਜਾਇਜ਼।
ਆਹੋ। ਮੰਮੀ, ਮੈਂ ਤੇ ਕਵਾਂ ਤੇ ਮੇਰੇ ਤੇ ਅੱਗੋਂ ਸਿਰ ਚੜ੍ਹਦੀ ਆ ਕਿ ਮੈਨੂੰ ਕਿਉਂ ਗੱਲ ਕਹਿੰਦੀ ਆ।
ਚੱਲ ਕੋਈ ਗੱਲ ਨਹੀਂ, ਮੈਂ ਸਮਝਾਵਾਂਗੀ ਤੇ ਤੂੰ ਵੀ ਏਦਾਂ ਕਮੀ।
ਆਹੋ।
ਪਤਾ ਜੇ ਗੱਲ ਆ ਗਈ ਨਾ ਕਾਨੂੰਨ ਤੇ, ਦੋ ਹਿੱਸੇ ਤੁਸੀਂ ਰੱਖ ਸਕਦੇ ਹੋ, ਤੀਜਾ ਹਿੱਸਾ ਮੈਨੂੰ ਮਿਲ ਕੇ ਰਹਿਣਾ ਵਾ।
ਤੂੰ ਜਿੱਥੇ ਮਰਜ਼ੀ ਮੈਂ ਭੌਂ ਕੇ ਵੇਖ ਲੈ ਜਾ ਕੇ, ਤੈਨੂੰ ਹਿੱਸਾ ਕੋਈ ਮਿਲਣਾ ਇੱਥੇ, ਤੇਰਾ ਕੁਛ ਕੋਈ ਹਿੱਸਾ ਨਹੀਂ ਹੈਗਾ।
ਨਹੀਂ, ਤੁਸੀਂ ਖੁਸ਼ ਹੀ ਹੋ ਆਪਣੇ ਪੁੱਤ ਨੂੰ ਘਰੋਂ ਕੱਢ ਕੇ?
ਮੈਂ ਬੜੀ ਖੁਸ਼ ਹਾਂ।
ਆਹ ਤੇ ਮੰਮੀ ਵਧੀਆ ਕੀਤਾ ਵਾ, ਰਜਾਈ ਵਿੱਚ ਬੈਠੇ, ਬਾਹਰ ਤੇ ਠੰਡ ਹੀ ਬੜੀ ਆ ਤੇ।
ਧੂੜ ਬੜੀ ਪਈ ਐ।
ਅੱਜ ਨਹੀਂ ਮੈਨੂੰ ਲੱਗਦਾ ਧੁੱਪ ਲੱਗਣੀ।
ਨਾ, ਧੁੱਪ ਕਿੱਥੋਂ ਲੱਗਣੀ ਅੱਜ, ਧੂੜ ਹੀ ਬੜੀ ਐ ਤੇ ਕਰਨਾ ਕੀ ਆ।
ਰੋਟੀ ਖਾ ਲਈ ਹੈ ਕਿ ਨਹੀਂ ਅਜੇ?
ਆਹ ਖਾ ਲਈ ਆ।
ਅੱਛਾ ਅੱਛਾ। ਮੇਰੀ ਗੱਲ ਸੁਣੋ, ਇਹਨਾਂ ਦਾ ਫੋਨ ਆਇਆ ਸੀ।
ਅੱਛਾ।
ਤੇ ਇਹ ਕਹਿਣ ਦੇ ਮੈਨੂੰ ਪਤਾ ਨਹੀਂ ਹੁਣ ਅੱਜ ਆਉਂਦੇ ਆ ਜਾਂ ਕੱਲ ਆਉਂਦੇ ਆ।
ਆਉਣਾ ਵਾ ਉਹਨੇ?
ਹਾਂਜੀ।
ਚੱਲ ਵਧੀਆ ਫਿਰ।
ਤੇ ਮੈਂ ਤੁਹਾਡੇ ਵੱਲ ਤਾਂ ਆਈ ਸੀ ਕਿ ਥੋੜਾ ਜਿਹਾ ਨਾ ਸਿੰਮੀ ਭਾਬੀ ਨੂੰ ਸਮਝਾ ਲਿਓ, ਉਹੀ ਗੱਲ ਕਰਦੇ ਹੁੰਦੇ ਆ।
ਹੂੰ।
ਦਲਜੀਤ ਭਾਬੀ ਦਾ ਤਾਂ ਮੈਨੂੰ ਪਤਾ ਵਾ, ਉਹਨੇ ਤਾਂ ਕੋਈ ਦੀ ਗੱਲ ਕਰਨੀ।
ਠੀਕ ਆ। ਕੋਈ
ਤੇ ਇਹ ਨਾ ਹੋਵੇ ਕਿ ਬਾਅਦ ਚੋਂ ਬੇਇੱਜ਼ਤੀ ਮਹਿਸੂਸ ਕਰਨ। ਮੰਮੀ, ਮੈਨੂੰ ਇਹੋ ਹੀ ਆ ਕਿ ਜੇ ਇਹਨਾਂ ਨੇ ਕੋਈ ਗੱਲਬਾਤ ਸੁਣ ਲਈ ਨਾ, ਇਹਨਾਂ ਨੇ ਮੈਨੂੰ ਵੀ ਨਾਲ ਲੈ ਜਾਣਾ ਵਾ। ਉਹਨਾਂ ਨੇ ਕਹਿਣਾ ਵਾ ਇੱਥੇ ਹੀ ਬੇਇੱਜ਼ਤੀ ਕਰਾਉਣ ਵਾਸਤੇ ਬੈਠੇ ਆ।
ਕੋਈ ਗੱਲ ਨਹੀਂ, ਮੈਂ ਸਿੰਮੀ ਨੂੰ ਸਮਝਾਵਾਂਗੀ, ਤੂੰ ਫਿਕਰ ਨਾ ਕਰ।
ਸਿੰਮੀ ਭਾਬੀ ਤਾਂ ਸਮਝਦੀ ਨਹੀਂ ਆ, ਉਹ ਤੇ ਬਸ ਇੱਕੋ ਗੱਲ ਕਰੀ ਜਾਂਦੇ ਆ, ਮੈਂ ਅੱਡ ਹੋਣਾ ਵਾ, ਮੈਨੂੰ ਅੱਡ ਕਰ ਦੋ। ਮੈਂ ਤਾਂ ਫਿਰ ਕਹਿਤਾ ਸੀ ਦਲਜੀਤ ਭਾਬੀ ਨੂੰ ਕਿ ਇਹਨੂੰ ਅੱਡ ਕਰ ਹੀ ਦੋ ਹਾਂ, ਵੇਖ ਲੈਨੇ ਆ।
ਆਹੋ ਕਰ ਹੀ ਦੇਣਾ ਫਿਰ, ਵੇਖ ਲੈ ਕੀ ਕਰਦੀ ਏ ਅੱਡ ਹੋ ਕੇ।
ਹੁਣ ਮੰਮੀ ਇੰਨੀ ਧੁੰਦ ਪਈ ਆ ਨਾ, ਤੇ ਭਰਜਾਈ ਨੇ ਫੇਰ ਹਰੇ ਫੋਨ ਕਰਤਾ ਵਾ, ਫੇਰ ਚਲ ਗਏ ਸ਼ਹਿਰ ਨੂੰ।
ਹੂੰ। ਅੱਛਾ, ਸ਼ਹਿਰ ਚਲ ਗਈ ਹੈ ਫੇਰ?
ਉਦਣ ਵੀ ਕੰਮ ਕਰਨ ਵਾਲਾ ਸੀ ਤੇ ਸ਼ਹਿਰ ਨੂੰ ਚਲ ਗਏ ਸੀ। ਅੱਜ ਸਾਰਾ ਦਲਜੀਤ ਭਾਬੀ ਡੇ ਕੰਮ ਕਰਨ, ਥੋੜਾ ਬਹੁਤਾ ਮੈਂ ਲਾਗੋਂ ਕਰਵਾ ਕੇ ਆਈ ਆ ਕੰਮ।
ਇਹਨੂੰ ਇਹ ਨਹੀਂ ਪਤਾ ਵੀ ਧੂੜ ਵਾ ਤੇ ਨਾ ਜਾਵਾਂ, ਤੇ ਸਕੂਟਰੀ ਵੱਜ ਹੀ ਜਾਵੇ ਕਿਤੇ ਤੇ ਫੇਰ ਸ਼ਦੈਣ ਹੀ ਆ ਨਾ।
ਮੇਰਾ ਤੇ ਇੱਕ ਇਰਾਦਾ ਵਾ ਮੰਮੀ, ਸਰਜੀਤ ਭਾਜੀ ਨੂੰ ਫੋਨ ਕਰਾਂ।
ਹੂੰ। ਕਰਨਾ ਹੀ ਪੈਣਾ ਵਾ, ਜਿੱਦਾਂ ਦੇ ਕੰਮ ਕਰਦੀ ਹੈ।
ਉਹਨਾਂ ਨੂੰ ਦੱਸਾਂ ਸਾਰੀ ਗੱਲਬਾਤ ਕਿ ਇਦਾਂ ਕਰਨ ਡੇ ਸਾਡੇ ਨਾਲ।
ਦੱਸਣਾ ਹੀ ਪੈਣਾ ਵਾ।
ਮੈਂ ਕਿਹੜਾ ਕਦੀ ਮਾੜੀ ਚੰਗੀ ਕਹੀ ਆ ਸਿੰਮੀ ਨੂੰ? ਪਤਾ ਨਹੀਂ ਮੇਰੇ ਨਾਲ ਵੀ ਕਾਹਤੋਂ ਔਖੇ ਆ, ਮੈਨੂੰ ਵੀ ਬੁਲਾਉਂਦੇ।
ਔਖੀ ਤੇ ਤਾਂ ਵਾ ਵੀ ਇੱਥੇ ਆ ਕਿਉਂ ਗਈ ਹੈ, ਵੀ ਆਖੇ ਨੀ ਮੇਰੇ ਲੱਗੀ, ਬਥੇਰਾ ਤੈਨੂੰ ਕਹਿੰਦੀ ਰਹੀ ਹੈ ਵੀ ਨਾ ਆਈ।
ਤੇ ਮੈਂ ਕਿਹੜਾ ਮਾੜੀ ਚੰਗੀ ਕਹਿਣ ਡਈ ਆ?
ਨਹੀਂ ਕਹਿੰਦੀ, ਪਰ ਔਖੀ ਤੇ ਇਸੇ ਗੱਲ ਤੋਂ ਹੀ ਹੈ ਨਾ ਵੀ ਇੱਥੇ ਆਈ ਕਿਉਂ।
ਕੋਈ ਗੱਲ ਨਹੀਂ ਮੰਮੀ, ਹੁਣ ਕੋਈ ਗੱਲ ਕਰਨਗੇ ਨਾ ਤੇ ਅੱਡ ਕਰ ਦਿਓ ਇਹਨਾਂ ਨੂੰ।
ਏਦਾਂ ਹੀ ਕਰਨਾ ਵਾ, ਸਰਜੀਤ ਨਾਲ ਗੱਲ ਕਰਨੀ ਆ ਫੇਰ ਹੀ ਨੂੰ ਅੱਡ ਕਰਨ।
ਜੇ ਤੁਸੀਂ ਨਹੀਂ ਨਾ ਗੱਲ ਕਰਨੀ ਤੇ ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਭਾਜੀ ਨਾਲ ਗੱਲ।
ਚੱਲ ਤੂੰ ਜ਼ਰੂਰ ਬੁਰੀ ਬਣਨਾ ਵਾ।
ਮੰਮੀ, ਬੁਰੀ ਤੇ ਹੁਣ ਮੈਂ ਬਣੀ ਆ, ਕੀ ਕਰਾਂ ਹੁਣ ਮੈਂ?
ਫੇਰ ਉਹਨੇ ਆਖਣਾ ਇਹਨੇ ਕੁੜੀ ਨੇ ਗੱਲ ਕੀਤੀ ਏ, ਚੱਲ ਮੈਂ ਕਰਾਂਗੀ ਤੇ ਹੋਰ ਗੱਲ ਵਾ।
ਮੰਮੀ, ਸਾਰੀ ਗੱਲ ਹੁਣ ਮੈਂ ਤੁਹਾਡੇ ਤੇ ਸੁੱਟੀ ਆ, ਜੋ ਵੀ ਕਰਨਾ ਤੁਸੀਂ ਕਰਨਾ ਵਾ।
ਤੂੰ ਸੰਦੀਪ ਫਿਕਰ ਨਾ ਕਰ, ਮੈਂ ਕੋਈ ਗੱਲ ਨਹੀਂ ਹੋਣ ਦਿੰਦੀ, ਮੈਂ ਇੱਥੇ ਬੈਠੀ ਆ ਨਾ, ਤੂੰ ਫਿਕਰ ਨਾ ਕਰ। ਇਹਨੂੰ ਬੋਲ ਲੈਣ ਦੇ।
ਚਲੋ ਕੋਈ ਗੱਲ ਨਹੀਂ।
ਇੱਕ ਵਾਰੀ ਮੈਂ ਫੇਰ ਫੋਨ ਲਾ ਕੇ ਪੁੱਛ ਲੈਂਦੀ ਉਹਨਾਂ ਨੂੰ ਕਿ ਅੱਜ ਆਉਣਾ ਵਾ ਕਿ ਜਾਂ ਕੱਲ ਆਉਣਾ ਵਾ।
ਪੁੱਛ ਲਾ। ਆਹ ਕੋਈ ਚੀਜ਼ ਆਏ ਬੰਦਾ ਬਣਾ ਲੈਂਦਾ ਵਾ।
ਉਹਨਾਂ ਨੇ ਵੀ ਨਾ ਉਹਨਾਂ ਨੇ ਹਜੇ ਮੰਮੀ ਨਾਲ ਗੱਲ ਕਰਨੀ ਆ, ਕਹਿੰਦੇ ਮੰਮੀ ਨਾਲ ਗੱਲਬਾਤ ਕਰਕੇ ਨਾ ਫਿਰ ਮੈਂ ਆ ਜਾਣਾ ਵਾ।
ਚੱਲ ਠੀਕ ਆ, ਪੁੱਛ ਲਈ ਤੂੰ।
ਉਹਨਾਂ ਨੂੰ ਵੀ ਸਮਝਾਇਆ ਵਾ ਸਾਰਿਆਂ ਨੇ ਕਿ ਤੂੰ ਇੱਥੇ ਇਕੱਲੇ ਨੇ ਕੀ ਕਰਨਾ ਵਾ, ਆਪਣੀ ਵਹੁਟੀ ਕੋਲ ਜਾ। ਤੇ ਇਹਨਾਂ ਨੂੰ ਵੀ ਸੋਝੀ ਹੋਣੀ ਆਈ ਆ।
ਚੱਲ ਵਧੀਆ ਹੋ ਗਿਆ ਨਾ।
ਜਦੋਂ ਅਸੀਂ ਕਹਿੰਦੇ ਸੀ ਨਾ ਉਦੋਂ ਨਹੀਂ ਸੀ ਆਉਂਦੇ।
ਉਹਨੇ ਪਤਾ ਲੱਗ ਗਿਆ ਤੇ ਫੇਰ ਹੀ ਆਇਆ ਵਾ।
ਚਲੋ ਕੋਈ ਗੱਲ ਨਹੀਂ, ਵੇਖਦੀ ਆ ਫਿਰ ਮੈਂ ਕੰਮ ਕਰ ਕੋਈ।
ਚੱਲ ਠੀਕ ਠੀਕ ਆ। ਲੋਕਾਂ ਨੇ ਤੇ ਗੱਲਾਂ ਕਰਨੀਆਂ ਨੇ ਵੀ ਇਹਨਾਂ ਦਾ ਜਵਾਈ ਵੀ ਇੱਥੇ ਆ ਗਿਆ ਵਾ। ਚੱਲ ਆਉਂਦੇ ਹੀ ਨੇ, ਕੋਈ ਗੱਲ ਨਹੀਂ, ਪੈਸਾ ਧੇਲਾ ਕਰਕੇ ਨਾ ਇੱਥੇ ਕੋਠੀ ਪਾ ਦਿੰਨੀ ਆ। ਚੱਲ ਦੋਵੇਂ ਜੀ ਰਹੀ ਜਾਣਗੇ। ਇਹ ਆ ਵੀ ਉੱਥੋਂ ਹਿੱਸਾ ਨਹੀਂ ਛੱਡਣਾ, ਉੱਥੋਂ ਹਿੱਸਾ ਲੈ ਕੇ ਹੀ ਆਉਣਾ। ਇਹ ਨਾ ਆਖਣ ਵੀ ਹਿੱਸਾ ਸਾਰ ਦੇਣਗੇ।
ਆਹ ਵਧੀਆ ਹੀ ਆ, ਅੱਗੇ ਮੰਗਾਈ ਸੀ ਤੇ ਉਹ ਖਰਾਬ ਹੋ ਗਈ। ਚੱਲ ਚੰਗਾ ਸਗੋਂ ਇਹਦੇ ਨਾਲ ਵਧੀਆ ਹੋ ਜਾਊਗਾ ਸਮਾਨ। ਖੋਲ ਕੇ ਤੇ ਵੇਖਾਂ ਕਿੱਦਾਂ ਦੀ ਆ। ਨਹੀਂ ਲੱਗਣ ਤੇ ਠੀਕ ਹੀ ਡਈ ਆ। ਚੱਲ ਕੱਟ ਕੁੱਟ ਕੇ ਵੇਖਾਂਗੀ ਨਾ ਕਿੱਦਾਂ ਦੀ ਆ।
ਦਲਜੀਤ ਆ ਕੀ ਮੰਗਾ ਲਿਆ?
ਉਹ ਮੰਮੀ ਮੰਗਾਏ, ਮਿਕਸੀ ਮੰਗਾਈ ਸੀ, ਅੱਗੇ ਮੰਗਾਈ ਉਹ ਤਾਂ ਖਰਾਬ ਨਿਕਲੀ ਉਹ।
ਅੱਛਾ।
ਤੇ ਹੈ ਨਹੀਂ ਗੰਢੇ ਨਹੀਂ ਉਹ ਕੱਟੇ ਜਾਂਦੇ ਦੂਜੀ ਨਾਲ, ਤੇ ਮੈਂ ਕਿਹਾ ਚੱਲ ਇਹਨੂੰ ਮੰਗਾ ਲੈਂਦੀ ਆ।
ਚੱਲ ਵਧੀਆ ਹੋਇਆ, ਉਹਦੇ ਨਾਲ ਨਹੀਂ ਕੱਟੇ ਜਾਂਦੇ।
ਆਹੋ, ਤੇ ਉਹ ਵੇਖਣ ਡਈ ਕਿ ਕਿੱਦਾਂ ਚੱਲਦੀ ਹੈ।
ਠੀਕ ਆ, ਚੱਲ ਵਧੀਆ ਹੋ ਗਿਆ।
ਹਾਂ। ਆਹੋ।
ਉਹ ਤਾਂ ਚੀਰਦੀ ਨਹੀਂ ਤੇ ਉਹ ਤਾਂ ਜਿਉਂ ਸਹਿ ਸਹਿ ਲੱਗੇ ਰਹੋ, ਕਿੰਨਾ ਚਿਰ ਲੱਗਦਾ।
ਹੈ ਨੀ। ਆਹੋ, ਹੈ ਨਹੀਂ, ਬਾਹਾਂ ਥੱਕ ਜਾਂਦੀਆਂ ਤੇ ਮੈਂ ਕਿਹਾ ਚੱਲ ਇਹਨੂੰ ਮੰਗਾ ਕੇ ਵੇਖਨੀ ਆ ਕਿੱਦਾਂ ਦੀ ਚੱਲਦੀ ਹੈ।
ਚੱਲ ਇਹ ਤੇ ਹੋਇਆ। ਮੇਰੀ ਗੱਲ ਸੁਣ ਲਓ, ਪ੍ਰਾਹੁਣਾ ਲੱਗਾ ਵਾ ਆਉਣ, ਤੇ ਜੇ ਕੋਈ ਗੱਲ ਉਹਦੇ ਸਾਹਮਣੇ ਹੋਈ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਮੰਮੀ ਅਸੀਂ ਕਿਉਂ ਕਰਨੀ ਕੋਈ ਗੱਲ, ਤੁਸੀਂ ਕਰੋ 100 ਵਾਰੀ ਕਰੋ, ਅਸੀਂ ਕਾਹਲੀ ਕਰਨੀ ਆ ਗੱਲ ਉਹਦੇ ਨਾਲ?
ਲੜਾਈ ਵਾਲੀ ਕੋਈ ਨਹੀਂ ਕਰਨੀ ਦੋਵਾਂ ਜਾਣੀਆਂ ਨੇ, ਉਹਨੂੰ ਵੀ ਸਮਝਾ ਦੀ ਸਿੰਮੀ ਨੂੰ।
ਨਾ ਨਾ, ਅਸੀਂ ਕਾਹਦੀ ਲੜਾਈ ਵਾਲੀ ਗੱਲ ਕਰਨੀ ਆ, ਮੈਂ ਤਾਂ ਸਮਝਾਂਗੀ ਉਹਨੂੰ, ਇੱਕ ਵਾਰੀ ਕੰਨਾਂ ਚੋਂ ਕੱਢ ਦਿਓ ਤੁਸੀਂ ਗੱਲ।
ਤੂੰ ਵੀ ਕਹਿ ਦੀ ਨਾ ਵੀ ਪ੍ਰਾਹੁਣੇ ਦੇ ਸਾਹਮਣੇ ਨਹੀਂ ਬੋਲਣਾ ਨਜਾਇਜ਼।
ਆਹੋ। ਮੰਮੀ ਮੈਂ ਤੇ ਕਵਾਂ ਤੇ ਮੇਰੇ ਤੇ ਅੱਗੋਂ ਸਿਰ ਚੜ੍ਹਦੀ ਆ ਕਿ ਮੈਨੂੰ ਕਿਉਂ ਗੱਲ ਕਹਿੰਦੀ ਆ।
ਚੱਲ ਕੋਈ ਗੱਲ ਨਹੀਂ, ਮੈਂ ਸਮਝਾਵਾਂਗੀ ਤੇ ਤੂੰ ਵੀ ਏਦਾਂ ਕਵੀਂ।
ਆਹੋ। ਮੰਮੀ ਤੁਹਾਨੂੰ ਮੈਂ ਆਪਣੀ ਤੇ ਗਰੰਟੀ ਦੇ ਦਾਂਗੀ ਤੇ ਮੈਂ ਸਿੰਮੀ ਦੀ ਨਹੀਂ ਉਹ ਦੇ ਸਕਦੀ ਤੁਹਾਨੂੰ। ਤੁਹਾਨੂੰ ਪਤਾ ਵਾ ਮੈਂ ਅੱਗੇ ਕਿੰਨਾ ਕੁ ਉਹਦੇ ਨਾਲ ਕਰਕੇ ਵੇਖ ਲਿਆ ਵਾ, ਉਹ ਤੇ ਸਗੋਂ ਮੇਰੀ ਕਦਰ ਨਹੀਂ ਮਾਸਾ ਵੀ ਪਾਈ ਉਹਨੇ। ਤੁਹਾਨੂੰ ਪਤਾ ਕਿੱਦਾਂ ਮੇਰੇ ਸਿਰ ਚੜੀ ਇਹ, ਤੁਸੀਂ ਗੱਲਾਂ ਕੀਤੀਆਂ ਮੇਰੇ ਬਾਰੇ, ਮੈਂ ਅੱਡ ਹੋਣਾ ਕਿੱਥੇ ਤੱਕ ਪਹੁੰਚੀ ਆ। ਇਹੋ ਗੱਲ ਤੁਸੀਂ ਹੁਣ ਆਪ ਹੀ ਕਰਿਓ ਉਹਦੇ ਨਾਲ।
ਚੱਲ ਤੂੰ ਨਾ ਕੋਈ ਵੀ ਗੱਲ ਕਰੀ, ਮੈਂ ਉਹਨੂੰ ਸਮਝਾ ਲਾਂਗੀ। ਠੀਕ ਆ, ਮੇਰੀ ਗੱਲ ਸੁਣ, ਪ੍ਰਾਹੁਣੇ ਦੇ ਸਾਹਮਣੇ ਬੋਲੋਗੀਆਂ ਬੁਰਾ ਲੱਗੇਗਾ ਉਹਨੂੰ ਵੀ, ਆਖਣਾ ਲੈ ਇਹ ਬੋਲਦੀਆਂ ਨੇ, ਤੇ ਜਾ ਕੇ ਕੀ ਦੱਸੂਗਾ। ਉਧਰੋਂ ਇਹਨਾਂ ਦੀ ਤਾਂ ਆਪੋ ਚ ਬਣਦੀ ਨਹੀਂ, ਨਾ ਤੇ ਜਠਾਣੀ ਦੀ ਬਣਦੀ ਨਾ ਸੱਸ ਦੀ, ਇਹਦੇ ਨਾਲ ਕਿਸੇ ਦੀ ਵੀ ਨਹੀਂ ਬਣਦੀ ਪ੍ਰਾਹੁਣੇ ਨਾਲ। ਉਹਨੂੰ ਘਰੋਂ ਕੱਢਿਆ ਤਾਂ ਹੀ ਹੁਣ ਆਉਣ ਲੱਗਾ। ਹੁਣ ਦਲਜੀਤ ਨਾਲ ਹੋਈਆਂ ਹੋਣੀਆਂ ਨੇ ਗੱਲਾਂ, ਦੋਵਾਂ ਨੇ ਕੀਤੀਆਂ ਹੋਣਗੀਆਂ ਤਾਂ ਹੀ ਆਇਆ ਵਾ। ਉਹਨੂੰ ਵੀ ਲੱਗੀ ਆ ਹੁਣ, ਪਹਿਲਾਂ ਉਹਨੂੰ ਵੀ ਨਹੀਂ ਲੱਗਦੀ, ਹੁਣ ਉਹਨੂੰ ਵੀ ਸਮਝ ਆ ਗਈ ਆ।
ਚੱਲ ਮੰਮੀ ਕੋਈ ਨਹੀਂ, ਇੱਕ ਦਿਨ ਰਵੇ ਦੋ ਦਿਨ ਰਵੇ ਉਹ ਕੋਈ ਗੱਲ ਨਹੀਂ ਆ। ਤੇ ਇਹ ਕੀ ਹੁੰਦੇ ਆ ਨਾ ਤੁਸੀਂ ਉਹਦੇ ਨਾਲ ਗੱਲਾਂ ਕਰਨ ਡੈ ਪਿਓ, ਦੋ ਦਿਨ ਰਹਿਣ ਦਿਓ ਫੇਰ ਹੌਂਸਲੇ ਨਾਲ ਗੱਲ ਕਰਿਓ ਤੁਸੀਂ।
ਅਸੀਂ ਕਿਹੜੀਆਂ ਗੱਲਾਂ ਕਰਨੀਆਂ ਨੇ, ਗੱਲਾਂ ਤੇ ਤੁਸੀਂ ਕਰਨੀਆਂ ਨੇ। ਜੇ ਤੁਸੀਂ ਕੀਤੀ ਉਹਦੇ ਸਾਹਮਣੇ ਤੇ ਬੇਇੱਜ਼ਤੀ ਨਾ ਕਰਵਾਇਓ, ਕੋਈ ਗੱਲ ਨਾ ਕਰਿਓ।
ਨਹੀਂ ਮੰਮੀ ਇਹ ਤੂੰ ਬੇਫਿਕਰੀ ਰਹਿ, ਅਸੀਂ ਕੋਈ ਗੱਲ ਨਹੀਂ ਕਰਦੇ।
ਮੈਨੂੰ ਤਾਂ ਤੁਹਾਡਾ ਹੀ ਡਰ ਆਉਂਦਾ ਵਾ।
ਨਹੀਂ ਨਹੀਂ, ਇਹ ਤੂੰ ਬੇਫਿਕਰੀ ਰਹਿ, ਤੂੰ ਸਿੰਮੀ ਨੂੰ ਸਮਝਾ ਲੈ ਇੱਕ ਵਾਰੀ।
ਚੱਲ ਠੀਕ ਆ, ਸਮਝਾਉਂਗੀ ਸਿੰਮੀ ਨੂੰ।
ਆਹੋ।
ਤੂੰ ਨਾ ਕੋਈ ਵੀ ਗੱਲ ਕਰੀ, ਜੇ ਕਹਿ ਵੀ ਦਵੇ ਸਿੰਮੀ ਤੇ ਚੁੱਪ ਰਹੀਂ ਤੂੰ।
ਨਾ ਨਾ, ਨਹੀਂ ਸਾਨੂੰ ਕੀ ਲੋੜ ਪਈ ਗੱਲ ਕਰਨ ਦੀ, ਆਵੇ ਜੀ ਸਦਕੇ ਆਵੇ।
ਆਹੋ, ਮੈਂ ਤਾਂ ਕਹਿੰਦੀ ਚੱਲ ਰਵੇ ਇੱਥੇ, ਕੋਈ ਗੱਲ ਨਹੀਂ, ਤੇ ਪਰ ਤੁਸੀਂ ਕਹਿੰਦੀਆਂ ਜੇ ਨਾ ਵੀ ਨਾ ਰਵੇ।
ਆਹੋ। ਨਹੀਂ ਨਹੀਂ ਮੰਮੀ, ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਕਰਦੀਆਂ।
ਚੱਲ ਠੀਕ ਵਾ ਫਿਰ।
ਹਾਂ।
ਚੰਗਾ।
ਵੇਖ ਲਾ, ਮਾਸਾ ਨਹੀਂ ਆਈ ਮਾਵਾਂ ਧੀਆਂ ਨੂੰ। ਪਹਿਲਾਂ ਧੀ ਨੂੰ ਸੱਦ ਲਿਆ ਤੇ ਹੁਣ ਹੌਲੀ ਜਿਹੀ ਨਾਲ ਫੋਨ ਕਰਕੇ ਜਵਾਈ ਨੂੰ ਸੱਦ ਲਿਆ ਵਾ। ਚੱਲ ਮੈਨੂੰ ਕੀ ਆ, ਬੁਰੀ ਤੇ ਸਿੰਮੀ ਨੇ ਬਣਨਾ, ਉਹਨੇ ਹੀ ਗੱਲਾਂ ਕਰਨੀਆਂ, ਮੇਰਾ ਕੀ ਆ, ਮੈਂ ਤਾਂ ਚੁੱਪ ਕਰਕੇ ਵਹਿੰਦੀ ਰਹਿਣਾ ਜੋ ਹੋਊਗਾ।
ਮਾਤਾ, ਖਾ ਲਈ ਰੋਟੀ?
ਆਹ, ਖਾ ਲਈ।
ਮੇਰੀ ਗੱਲ ਸੁਣੋ, ਚੱਲੋਗੇ ਮੇਰੇ ਨਾਲ ਕਿ ਨਹੀਂ?
ਕਿੱਥੇ?
ਸਹੁਰੇ ਮੇਰੇ, ਹੋਰ ਕਿੱਥੇ ਜਾਣਾ ਵਾ?
ਨਹੀਂ, ਮੈਂ ਨਹੀਂ ਜਾਣਾ। ਮੈਂ ਤੈਨੂੰ ਉਦੋਂ ਦਾ ਜਵਾਬ ਦੇਤਾ ਵੀ ਮੈਂ ਨਹੀਂ ਜਾਣਾ। ਤੂੰ ਜਾਣਾ ਤੇ ਚੱਲ ਜਾ।
ਤੁਹਾਡੇ ਕਹਿਣ ਦਾ ਇਹੋ ਮਤਲਬ ਆ, ਫਿਰ ਮੈਂ ਚੱਲ ਜਾਂ ਉੱਥੇ?
ਚੱਲ ਜਾ।
ਫਿਰ ਖੁਸ਼ ਰਹੋਗੇ?
ਚੱਲ ਜਾ, ਬੇਸ਼ੱਕ ਚੱਲ ਜਾ।
ਉਹ ਮੰਮੀ, ਇਦਾਂ ਘਰ ਨਹੀਂ ਚੱਲਦੇ ਹੁੰਦੇ। ਘਰ ਮੇਰਾ ਇਹੋ ਰਹਿਣਾ, ਠੀਕ ਹੈ ਨਾ? ਮੇਰਾ ਹਿੱਸਾ ਵੀ ਇੱਥੇ ਹੈਗਾ ਵਾ।
ਤੈਨੂੰ ਸਭ ਕੁਝ ਦਊਂਗੀ ਇੱਥੋਂ, ਤੈਨੂੰ ਫਿਕਰ ਨਾ ਕਰ ਤੂੰ।
ਇਹ ਤੁਸੀਂ ਇਹੋ ਕਹਿਣ ਦੇ ਹੋ ਨਾ, ਜੇ ਮੈਂ ਇੱਥੋਂ ਚੱਲ ਜਾਊਂਗਾ ਮੈਨੂੰ ਹਿੱਸਾ ਨਹੀਂ ਮਿਲਣਾ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ। ਮਾਤਾ ਜੀ, ਗੱਲ ਆ ਗਈ ਨਾ ਕਾਨੂੰਨ ਤੇ, ਦੋ ਹਿੱਸੇ ਤੁਸੀਂ ਰੱਖ ਸਕਦੇ ਹੋ, ਤੀਜਾ ਹਿੱਸਾ ਮੈਨੂੰ ਮਿਲ ਕੇ ਰਹਿਣਾ ਵਾ।
ਤੂੰ ਜਿੱਥੇ ਮਰਜ਼ੀ ਮੈਂ ਭੌਂ ਕੇ ਵੇਖ ਲੈ ਜਾ ਕੇ, ਤੈਨੂੰ ਹਿੱਸਾ ਕੋਈ ਮਿਲਣਾ ਇੱਥੇ, ਤੇਰਾ ਕੁਛ ਕੋਈ ਹਿੱਸਾ ਨਹੀਂ ਹੈਗਾ।
ਤੁਸੀਂ ਖੁਸ਼ ਹੀ ਹੋ ਆਪਣੇ ਪੁੱਤ ਨੂੰ ਘਰੋਂ ਕੱਢ ਕੇ?
ਮੈਂ ਬੜੀ ਖੁਸ਼ ਹਾਂ। ਜਾ ਸਹੁਰੇ ਵੇਖ ਜਾ ਕੇ ਮਜ਼ਾ।
ਨਹੀਂ, ਇਹ ਕਿੱਦਾਂ ਦੀ ਮਾਂ ਹੋਈ ਭਲਾ ਦੱਸ, ਸਭ ਕੁਝ ਵੱਡੇ ਨੂੰ ਦੇਣਾ ਵਾ। ਮੈਂ ਕੀ ਮਾੜਾ ਕੀਤਾ ਤੁਹਾਡਾ?
ਮੈਂ ਵੱਡੇ ਨੂੰ ਦਵਾਂ, ਜਿਹਨੂੰ ਮਰਜ਼ੀ ਦਵਾਂ, ਤੁਹਾਨੂੰ ਇਸ ਗੱਲ ਨਾਲ ਕੀ ਲੱਗੀ?
ਨਹੀਂ, ਭਾਬੀ ਨੇ ਸਿਖਾਇਆ ਫਿਰ ਸਭ ਕੁਛ, ਭਾਬੀ ਦੇ ਬਣ ਗਏ ਨਾ।
ਨਹੀਂ, ਭਾਬੀ ਨੇ ਮੈਨੂੰ ਕੁਛ ਨਹੀਂ ਸਿਖਾਇਆ।
ਨਹੀਂ, ਕੀ ਉਹਨੇ ਸੰਦੀਪ ਨੇ ਸੇਵਾ ਨਹੀਂ ਕੀਤੀ ਤੁਹਾਡੀ? ਦੱਸੋ, ਕਿੱਧਰੋਂ ਮਾਰਿਆ ਗਿਆ ਉਹਨੇ ਤੁਹਾਨੂੰ?
ਭਾਵੇਂ ਕੀਤੀ ਕਿਸੇ ਨੇ ਸੇਵਾ ਉਹਨੇ, ਚਾਹੇ ਨਹੀਂ ਕੀਤੀ ਕਿਸੇ ਨੇ, ਮੈਂ ਸਿੱਧਾ ਮੇਰਾ ਜਵਾਬ, ਮੈਂ ਨਹੀਂ ਦੇਣਾ ਕੁਛ ਵੀ। ਤੈਨੂੰ ਸਹੁਰਿਆਂ ਦਾ ਚਾਅ ਵਾ ਨਾ ਵੀ ਮੈਂ ਸਹੁਰੇ ਜਾ ਕੇ ਬਹਿਣਾ ਵਾ, ਤੂੰ ਜਾ ਕੇ ਵੇਖ ਸਹੀ ਇੱਕ ਵਾਰੀ, ਉੱਥੇ ਵੀ ਦੋ ਭਰਜਾਈਆਂ ਨੇ, ਜੇ ਤੈਨੂੰ ਧੱਕੇ ਮਾਰ ਕੇ ਨਾ ਕੱਢਣਗੀਆਂ।
ਭਰਜਾਈਆਂ ਹੈਗੀਆਂ ਨਾ, ਮੇਰੀ ਸੱਸ ਨਾ ਮਾਂ ਵਾਂਗੂ ਕਰਦੀ ਹੈ, ਠੀਕ ਹੈ ਨਾ? ਅਗਲੀ ਸਾਂਭ ਲੂਗੀ ਫਿਰ ਜੇ ਆਹ ਗੱਲਬਾਤ।
ਹੁਣ ਹੀ ਕਰਦੀ ਆ ਨਾ ਤੈਨੂੰ ਮਾਂ ਵਾਂਗੂ, ਤੈਨੂੰ ਵੇਖੂੰਗੀ ਮਾਂ ਵਾਂਗੂ ਕਿੱਦਾਂ ਸਾਂਭਦੀ ਆ ਭਲਾ ਉਹ।
ਮੰਮੀ, ਜੇ ਤੁਸੀਂ ਧੱਕੇ ਮਾਰਨ ਦੇ ਹੋ ਤਾਂ ਹੀ ਮੈਂ ਉੱਥੇ ਚੱਲਿਆ ਵਾਂ, ਨਹੀਂ ਤੇ ਮੈਨੂੰ ਲੋੜ ਹੈ ਨਹੀਂ ਉੱਥੇ ਜਾਣ ਦੀ।
ਜੀ ਸਦਕੇ ਜਾ।
ਜੀ ਸਦਕੇ ਜਾ। ਇਹ ਆਹ ਚੰਗੀ ਮਾਂ ਵਾ, ਇੱਕ ਪੁੱਤ ਨੂੰ ਸਭ ਕੁਝ ਦੇ ਦੇਣਾ ਵਾ, ਦੂਜੇ ਪੁੱਤ ਨੂੰ ਦੇਣਾ ਕੱਖ ਨਹੀਂ ਆ।
ਮੇਰੀ ਮਰਜ਼ੀ, ਮੈਂ ਦਵਾਂ ਚਾਹੇ ਨਾ ਦਵਾਂ, ਤੇਰਾ ਕੋਈ ਮਤਲਬ ਨਹੀਂ ਵਿੱਚ ਗੱਲ ਕਰਨ ਦਾ।
ਮਾਤਾ, ਮੇਰਾ ਹਿੱਸਾ ਬਣਦਾ, ਮੈਂ ਹੁਣ ਗੱਲ ਕਰਨੀ ਹੈ ਕਿ ਬਗਾਨੇ ਨੇ ਗੱਲ ਕਰਨੀ ਹੈ?
ਮੈਂ ਹਿੱਸਾ ਹੁੱਸਾ ਤੇਰਾ ਦੇਣਾ ਹੀ ਕੋਈ ਨਹੀਂ ਆ। ਮੈਂ ਜੋ ਕੋ ਦੇਣਾ
ਤੁਸੀਂ ਤਾਂ ਨਾ ਮੈਨੂੰ ਏਦਾਂ ਕਰਨ ਦੇ ਹੋ ਕਿ ਮੈਂ ਮਤਰਈ ਮਾਂ ਦਾ ਵਾਂ, ਤੁਹਾਡਾ ਹੀ ਆ।
ਮੈਂ ਜੋ ਕੋ ਦੇਣਾ ਮੈਂ ਵੱਡੇ ਨੂੰ ਦੇਣਾ, ਮੈਂ ਤੈਨੂੰ ਕੱਖ ਨਹੀਂ ਦੇਣਾ।
ਉਹੀ ਗੱਲ ਵਾ ਨਾ, ਡੈਡੀ ਹੁੰਦਾ ਨਾ, ਉਹਨੇ ਸਭ ਕੁਝ ਦੇਣਾ ਹੈ ਮੈਨੂੰ।
ਤੂੰ ਫਿਰ ਤੁਰ ਕੇ ਵੇਖ ਜਾ ਕੇ।
ਫਿਰ ਤੁਰ ਕੇ ਵੇਖ ਜਾ ਕੇ।
ਨਾਲੇ
ਕੋਈ ਗੱਲ ਨਹੀਂ, ਫਿਰ ਇਹੀ ਹੈ ਨਾ, ਇੱਥੇ ਵੀ ਲੋਕੀ ਗੱਲਾਂ ਕਰਨਗੇ ਨਾ ਕਿ ਇੱਕ ਮੁੰਡਾ ਜਾ ਕੇ ਸਹੁਰੇ ਬਹਿ ਗਿਆ ਵਾ, ਇੱਕ ਨੂੰ ਸਭ ਕੁਝ ਦਿੱਤਾ ਵਾ।
ਕੋਈ ਗੱਲ ਨਹੀਂ, ਜਾ।
ਫਿਰ ਖੁਸ਼ ਰਹੋਗੇ ਨਾ?
ਸੱਸ ਦੀਆਂ ਪੱਕੀਆਂ ਖਾ ਆ ਚਾਰ ਦਿਨ, ਫਿਰ ਵੇਖ ਲਾਂਗੇ ਤੇਰਾ ਸੋਚ ਲਾਂਗੀ ਫਿਰ ਮੈਂ।
ਸੋਚਣਾ ਪਤਾ ਨਹੀਂ ਤੁਸੀਂ ਕੀ ਆ, ਹੁਣ ਮੈਨੂੰ ਸਭ ਕੁਝ ਦਓ ਹਾਂ, ਮੈਂ ਕਿਤੇ ਵੀ ਨਹੀਂ ਜਾਂਦਾ।
ਮੈਂ ਦੇਣਾ ਨਹੀਂ ਕਿਸੇ ਕੱਖ ਵੀ।
ਨਾ ਤੁਸੀਂ ਉਹਨੂੰ ਲੈਣ ਜਾਣਾ ਵਾ, ਨਾ ਤੁਸੀਂ ਮੈਨੂੰ ਇੱਥੋਂ ਹਿੱਸਾ ਦੇਣਾ ਵਾ, ਤੇ ਮੈਂ ਕਿੱਧਰ ਨੂੰ ਜਾਣਾ ਫਿਰ?
ਜਾ ਤੂੰ ਸਹੁਰੇ ਆਣਾ, ਮੈਂ ਜਾਣਾ, ਚੱਲ ਜਾ ਉੱਥੇ ਜਾ ਕੇ ਵੇਖ ਲੈ ਤਮਾਸ਼ਾ ਜਾ ਕੇ।
ਕੋਈ ਗੱਲ ਨਹੀਂ, ਉਹਨਾਂ ਸਾਂਭ ਹੀ ਲੈਣਾ, ਠੀਕ ਹੈ ਨਾ?
ਕੋਈ ਨਹੀਂ, ਜਾ ਜਾ। ਕਿੱਡੇ ਡਰਾਵੇ ਦਿੰਦਾ ਮੈਨੂੰ ਆਣ ਕੇ। ਵੇਖ ਲੈ ਸਹੁਰੇ ਜਾ ਕੇ ਭਲਾ, ਕਿੰਨਾ ਕੁ ਤੈਨੂੰ ਸਹੁਰੇ ਸਾਂਭਦੇ ਆ। ਸਹੁਰੇ ਓਨਾ ਚਿਰ ਹੀ ਹੁੰਦੇ ਨੇ, ਦੋ ਚਾਰ ਦਿਨ ਜੋਗੇ।
ਮੰਮੀ, ਇਹ ਬੜਾ ਔਖਾ ਗਿਆ ਵਾ, ਕੀ ਕਹਿਣ ਡਿਆ ਸੀ?
ਰਵੇ ਔਖਾ ਵਾ ਤੇ ਮੈਂ ਇਹ ਸਹੁਰੇ ਚੱਲ ਚੱਲਿਆ ਵਾਂ, ਮੇਰੀ ਸੱਸ ਮੈਨੂੰ ਸਾਂਭਦੀ ਬੜਾ। ਮੈਂ ਕਿਹਾ ਜੀ ਸਦਕੇ ਜਾ, ਇੱਕ ਵਾਰੀ ਛੱਡ ਕੇ 10 ਵਾਰੀ ਜਾ ਤੂੰ।
ਇੰਨਾ ਮੰਮੀ ਇਹਨੂੰ ਸਮਝਾਇਆ ਨਾ, ਮੈਂ ਤੁਹਾਡੇ ਤੋਂ ਵੱਖਰਾ ਵੀ ਇਹਨੂੰ ਸਮਝਾਇਆ ਵੀ ਕੋਈ ਨਹੀਂ ਸਾਂਭਦਾ ਹੁੰਦਾ ਤੇ ਨਾ ਉੱਥੇ ਜਾਵੀਂ। ਪਤਾ ਨਹੀਂ ਲੈ ਵੀ ਉਹਨੇ ਕੀ ਇਹਦੇ ਸਿਰ ਪਾਇਆ ਵਾ, ਉਹਦੇ ਹੀ ਮਗਰ ਲੱਗਾ ਵਾ ਬਸ। ਤੇ ਉਹਨੂੰ ਵੀ ਇਹ ਨਹੀਂ ਦਿਖਦਾ ਵੀ ਮੇਰੀਆਂ ਵੀ ਭਰਜਾਈਆਂ ਵਾ ਉੱਥੇ ਤੇ ਕਿੰਨਾ ਕੁ ਸਾਂਭਣਗੀਆਂ ਭਲਾ।
ਇੱਕ ਦੋ ਦਿਨ ਨਹੀਂ ਸਾਂਭਦਾ ਹੁੰਦਾ ਕੋਈ, ਉਹ ਜ਼ਿਆਦਾ ਦਿਨ ਨਹੀਂ ਸਾਂਭਦਾ ਕੋਈ ਵੀ।
ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹਦਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਹੈਗਾ।
ਮੈਨੂੰ ਹਿੱਸਾ ਦੇ ਮੇਰਾ, ਮੇਰਾ ਤੀਜਾ ਹਿੱਸਾ ਬਣਦਾ ਵਾ। ਮੈਂ ਕੱਖ ਨਹੀਂ ਦੇਣਾ, ਮੈਂ ਨਾ ਤੈਨੂੰ ਘਰ ਚੋਂ ਦੇਣਾ ਤੇ ਨਾ ਮੈਂ ਬਾਹਰ ਚੋਂ ਦੇਣਾ ਤੈਨੂੰ ਕੁਛ।
ਆਹ ਤੇ ਇਹ ਤੇ ਤੁਸੀਂ ਨਾ ਬਹੁਤ ਵਧੀਆ ਕੀਤਾ ਜਿਹੜਾ ਕਹਿ ਤਾ।
ਲੈ ਸਹੁਰੇ ਜਾ ਕੇ ਬੰਦਾ। ਨਾ
ਮੈਨੂੰ ਵੀ ਕਹਿੰਦਾ ਸੀ, ਮੰਮੀ ਕਹਿੰਦੀ ਸਭ ਕੁਝ ਤੁਹਾਨੂੰ ਦੇਣਾ। ਮੈਂ ਤੇ ਸਗੋਂ ਇਹ ਗੱਲ ਕਹੀ ਮੰਮੀ, ਮੈਂ ਕਿਹਾ ਵੀ ਅਸੀਂ ਕਿੱਦਾਂ ਇਦਾਂ ਸਭ ਕੁਝ ਲੈ ਲਾਂਗੇ, ਵੀ ਅਕਸਰ ਤੇਰਾ ਜਿਹੜਾ ਹਿੱਸਾ ਤੈਨੂੰ ਹੀ ਦੇਣਾ ਵਾ। ਪਰ ਉਹ ਤੇ ਉਹ ਗੱਲ ਨੂੰ ਮੰਨਦਾ ਹੀ ਨਹੀਂ ਹੈ ਤੇ ਉਹ ਤੇ ਬਸ ਮੇਰੀ ਸੱਸ, ਮੇਰੀ ਘਰ ਵਾਲੀ, ਮੇਰੀ ਸੱਸ, ਏਦਾਂ ਹੀ ਕਰੀ ਜਾਂਦਾ।
ਨਾ। ਨਹੀਂ, ਮੈਂ ਤਾਂ ਆਖਿਆ, ਮੈਂ ਚੱਲ ਜਾ 10 ਦਿਨ ਵੇਖ ਆ ਜਾ ਕੇ।
ਨਾਲੇ ਮੰਮੀ ਇਹ ਆ ਵੀ ਦੱਸ ਵੀ ਤੁਹਾਡੇ ਨਾਲੋਂ ਚੰਗੀ ਇਹਨੂੰ ਸੱਸ ਹੋ ਗਈ ਭਲਾ? ਤੁਸੀਂ ਫਿਰ ਵੀ ਮਾਂ ਹੀ ਹੋ, ਤੁਹਾਡਾ ਨਹੀਂ ਇਹਨੂੰ ਸੋਚਣਾ ਚਾਹੀਦਾ?
ਮਾਂ ਤਾਂ ਸਮਝਦਾ ਕੱਖ ਨੀ ਗਾ।
ਵੀ ਜੇ ਮੈਂ ਉੱਥੇ ਚੱਲ ਜੂੰਗਾ, ਹੁਣ ਦੂਜਾ ਵੀ ਇੱਥੇ ਨਹੀਂ, ਤੇ ਜੇ ਮੰਨ ਲਓ ਕੱਲ ਨੂੰ ਕੋਈ ਢਿੱਲ ਮੱਠ ਹੋ ਜੇ ਤੇ ਫੇਰ? ਤੁਹਾਡਾ ਤੇ ਨਾ ਮਾਸਾ ਨਹੀਂ ਸੋਚਦਾ ਹੈਗਾ, ਆਪਣੀ ਨਾ ਸੱਸ ਦਾ ਸੋਚੀ ਜਾਂਦਾ ਵਾ ਵੀ ਉੱਥੇ ਚੱਲ ਜਾਂ ਬਸ।
ਮੈਂ ਤੇ ਇਹੋ ਹੀ ਆਖਿਆ, ਮੈਂ ਵੀ ਤੂੰ ਚੱਲ ਜਾ, ਤੂੰ 10 ਦਿਨ ਰਹਿ ਜਾ ਕੇ, ਵੇਖ ਤੇ ਸਹੀ ਤਮਾਸ਼ਾ ਜਾ ਕੇ, ਤੈਨੂੰ ਕਿਸ ਤਰ੍ਹਾਂ ਛਿੱਤਰ ਫੇਰ ਕੇ ਕੱਢਦੀਆਂ ਨੇ ਉੱਥੋਂ। ਉੱਥੇ ਵੀ ਬੇਗਾਨੀਆਂ ਧੀਆਂ ਨੇ।
ਮੰਮੀ, ਉਹ ਇਹਨੂੰ ਨਾ ਫੋਨ ਤੱਕ ਨਹੀਂ ਕਰਦੀ ਹੈਗੀ। ਇਹਨੂੰ ਪੁੱਛਿਓ ਭਲਾ ਵੀ ਕਿੰਨੀ ਵਾਰੀ ਉਹਨੇ ਫੋਨ ਕੀਤਾ ਵਾ। ਇਹੋ ਹੀ ਬਸ ਉਹਦੇ ਮਗਰ ਲੱਗਾ ਵਾ। ਮੈਂ ਤੇ ਇਹ ਕਿਹਾ ਸੀ, ਮੈਂ ਕਿਹਾ ਚੱਲ ਉਧਰੋਂ ਕੰਮ ਨਿਬੜ ਜੂਗਾ, ਸਿਆਪਾ ਨਿਬੜ ਜੂਗਾ ਤੇ ਕਿਸੇ ਚੱਜ ਦੇ ਥਾਂ ਮੰਮੀ ਕਰਾਂਗੇ, ਜਿੱਥੋਂ ਚੱਲ ਇਹ ਆ ਵੀ ਕੋਈ ਦਾਜ ਦੂਜ ਦੀ ਤੇ ਆਸ ਹੋਊਗੀ। ਇਹ ਤੇ ਨਾ ਕੱਖ ਲਿਆਈ ਤੇ ਨਾ ਹੋਰ।
ਇਹ ਮੁੱਖ ਦੀ ਲੜਾਈ।
ਐਵੇਂ ਹੀ ਕਿ ਮੈਂ ਨਹੀਂ ਚੱਲ ਨਾ ਮੰਨ ਜੂਗਾ ਨਾ ਤੇ ਉਧਰੋਂ ਤਲਾਕ ਕਰਾ ਕੇ ਨਾ ਤੇ ਇਹਦਾ ਹੋਰ ਕਿਤੇ ਕਰ ਦਾਂਗੇ। ਪਰ ਇਹਨੂੰ ਪਤਾ ਨਹੀਂ ਉਹਦੇ ਵਿੱਚ ਕੀ ਲੱਭਣ ਡਿਆ।
ਨਾ ਆਂਦਾ ਮੈਂ ਸੰਦੀਪ, ਜੋ ਸੰਦੀਪ ਆ, ਉਹ ਹੈ ਹੀ ਕੋਈ ਨਹੀਂ।
ਚੱਲ ਮੰਮੀ, ਆ ਤੇ ਤੁਸੀਂ ਬੜਾ ਵਧੀਆ ਕੀਤਾ ਜਿਹੜਾ ਉਹਨੂੰ ਜਵਾਬ ਦਿੱਤਾ।
ਨਹੀਂ, ਚੰਗੇ ਜਵਾਬ ਦਿੱਤੇ ਮੈਂ ਉਹਨੂੰ।
ਮੰਮੀ, ਤੁਸੀਂ ਹੁਣ ਇਹਨੂੰ ਹਾਂ ਨਹੀਂ ਕਰਨੀ ਹੈਗੀ। ਜੋ ਇਹ ਕਰਦਾ ਵਾ ਨਾ, ਇਹਨੂੰ ਕਰਨ ਦਿਓ। ਜੇ ਇਹਦਾ ਉੱਥੇ ਜਾ ਕੇ ਗੁਜ਼ਾਰਾ ਵਾ ਨਾ ਤੇ ਇਹਨੂੰ ਜਾ ਕੇ ਵੇਖ ਲੈਣ ਦਿਓ। ਬਾਕੀ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਵਾਂ। ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋਊਗੀ ਨਾ ਤੇ ਮੈਂ ਆਪੇ ਸਾਂਭ ਲੂੰਗੀ।
ਕੋਈ ਗੱਲ ਨਹੀਂ, ਮੈਂ ਵੀ ਇਹੋ ਹੀ ਆਖਣ ਡਈ ਵੀ ਤੂੰ ਜਾ, ਮੈਂ ਫਿਰ ਚੱਲ ਜਾਂ ਉੱਥੇ? ਮੈਂ ਚੱਲ ਜਾ, ਮੈਂ ਜਾ ਜਾਣਾ ਤੇ ਜਾ।
ਤੇ ਜਾ ਕੇ ਵੇਖ ਤੇ ਸਹੀ, ਉੱਥੇ ਰਹਿ ਤੇ ਸਹੀ।
ਤੂੰ ਮੇਰੇ ਨਾਲ ਚੱਲ, ਮੈਂ ਜਾਣਾ ਵਾ ਲੈਣ ਉਹਨੂੰ। ਮੈਂ ਕਿਹਾ ਮੈਂ ਨਹੀਂ ਜਾਣਾ, ਮੈਂ ਤੈਨੂੰ ਉਦਣ ਦਾ ਜਵਾਬ ਦਿੱਤਾ, ਮੈਂ ਨਹੀਂ ਜਾਣਾ।
ਅਸੀਂ ਕਾਹਦੇ ਵਾਸਤੇ ਨਾਲ ਜਾਈਏ ਭਲਾ? ਅਸੀਂ ਉੱਥੇ ਜਾ ਕੇ ਤੇ ਬੇਇੱਜ਼ਤੀ ਕਰਾਈਏ?
ਲਿਆਉਂਦਾ ਫਿਰ ਜਾ ਕੇ ਮੈਂ।
ਨਾ, ਸਾਨੂੰ ਕੀ ਲੋੜ ਵਾ? ਮੈਂ ਤੇ ਓਦਾਂ ਮੰਮੀ ਮੈਨੂੰ ਆਂਦਾ ਸੀ ਵੀ ਤੁਸੀਂ ਧੱਕੇ ਮਾਰ ਕੇ ਕੱਢੀ, ਮੈਂ ਨਹੀਂ ਪੈਰਾਂ ਤੇ ਪਾਣੀ ਪੈਣ ਦਿੱਤਾ। ਮੈਂ ਕਿਹਾ ਧੱਕੇ ਮਾਰੇ ਹੀ ਨਹੀਂ।
ਚੰਗਾ ਕੀਤਾ।
ਮੈਂ ਕਿਹਾ ਸੀ ਵੀ ਉਹ ਮਾਵਾਂ ਧੀਆਂ ਝੂਠ ਬੋਲਦੀਆਂ ਵਾ, ਮੈਂ ਨਹੀਂ ਇਹ ਕਿਹਾ ਵੀ ਅਸੀਂ ਧੱਕੇ ਮਾਰੇ ਸੀ।
ਨਹੀਂ, ਚੰਗਾ ਕੀਤਾ।
ਪਤਾ ਨਹੀਂ ਆ ਹੁਣ ਇਹ ਕੀ ਕਰਦਾ ਤੇ ਕੀ ਨਹੀਂ। ਓਦਾਂ ਇੱਕ ਗੱਲੋਂ ਤੇ ਮੰਮੀ ਚੰਗਾ ਵਾ, ਜੇ ਚੱਲ ਜਾਣਗੇ ਨਾ ਉੱਥੇ ਤੇ ਵਧੀਆ ਵਾ ਸਗੋਂ। ਆ ਰੋਜ਼ ਦਿਹਾੜੀ ਦੀ ਜਿਹੜੀ ਲੜਾਈ ਹੈ ਨਾ, ਉਹ ਤੇ ਮੁੱਕੂਗੀ ਨਾ, ਨਾਲੇ ਉੱਥੋਂ ਵਰਤੂਗੀ ਭਰਜਾਈਆਂ ਕੋਲ ਲੈ ਲੈ ਕੇ, ਤੇ ਨਾਲੇ ਪਤਾ ਲੱਗੂਗਾ।
ਤੇ ਪੈਣੀ ਉੱਥੇ ਵੀ ਆ, ਉੱਥੇ ਕਿਹੜੀ ਪੈਣੀ ਨਹੀਂ ਆ? ਉੱਥੇ ਬਗਾਨੀਆਂ ਵਾ ਤਿੰਨ।
ਇੱਥੇ ਇੱਕ ਨਾਲ ਨਹੀਂ ਬਣਦੀ।
ਨਾ, ਤੇ ਉੱਥੇ ਤਿੰਨਾਂ ਨਾਲ ਬਣ ਜਾਏਗੀ?
ਤਿੰਨਾਂ ਨਾਲ ਬਣ ਜੂਗੀ ਭਲਾ? ਕੱਟ ਲੂਗੀ ਇਹ ਤਿੰਨਾਂ ਦੇ ਨਾਲ?
ਨਾ, ਨਾ ਲੈ ਕੇ ਦੇ।
ਚੱਲ ਕੋਈ ਨਹੀਂ ਮੰਮੀ, ਤੁਸੀਂ ਬੈਠੋ ਫਿਰ ਤੇ ਮੈਂ ਵੇਖਦੀ ਆ ਭਲਾ।
ਚੱਲ ਕੋਈ ਨਹੀਂ, ਵੇਖ ਚੱਲ ਕੇ। ਚਾਤਰ ਤੇ ਇੰਨਾ ਹੀ ਬਣਦਾ ਵਾ ਤੇ ਪਰ ਇਹਦੇ ਵਿੱਚ ਚਤਰਾਈ ਹੁੰਦੀ ਨਹੀਂ ਇਹਦੇ ਕੋਲ। ਚੱਲ ਜੇ ਹਾਂ ਇੱਕ ਵਾਰੀ ਜਾ ਕੇ ਤੇ ਵੇਖੇ ਭਲਾ ਵੀ ਮੰਮੀ ਚੰਗੀ ਆ ਕਿ ਜਾਂ ਮੇਰੀ ਸੱਸ ਚੰਗੀ ਆ।